ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਪੈ ਰਹੀ ਗਰਮੀ ਨੂੰ ਦੇਖਦੇ ਹੋਏ Budhlada ਬੱਸ ਸਟੈਂਡ ਤੇ ਅੱਜ ਪਾਣੀ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਜਿਸ ਤੇ ਸ਼ਹਿਰ ਦੇ ਪਤਵੰਤੇ ਸੱਜਣ ਅਤੇ ਕਲੱਬ ਦੇ ਮੈਂਬਰ ਮੌਜੂਦ ਸਨ। ਆਓ ਸੁਣਦੇ ਹਾਂ ਕੀ ਕਿਹਾ ਕਲੱਬ ਦੇ ਮੈਂਬਰਾਂ ਨੇ।
ਆਪ ਸਭ ਸੰਗਤਾਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਤੋਂ ਬੱਸ ਸਟੈਂਡ ਦੇ ਵਿੱਚ ਠੰਡੇ ਪਾਣੀ ਦੀ ਛਬੀਲ ਸ਼ੁਰੂ ਕੀਤੀ ਜਾ ਰਹੀ ਹੈ। ਸ਼ਹਿਰ ਦੇ ਵਿੱਚ ਅੱਜ ਦੂਜੀ ਛਬੀਲ ਹੈ ਸਾਡੀ ਮੋਬਾਈਲ ਰਕਸ਼ਿਆਂ ਤੋਂ ਬਿਨਾਂ। ਮੋਬਾਈਲ ਰਿਕਸ਼ੇ ਵੀ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਚਲਾਏ ਜਾ ਰਹੇ ਨੇ, ਕਈ ਦਿਨ ਪਹਿਲਾਂ ਤੋਂ ਸਟਾਰਟ ਨੇ। ਅੱਜ ਅਸੀਂ ਬੱਸ ਸਟੈਂਡ ਤੋਂ, ਇੱਥੇ ਬਹੁਤ ਪਾਣੀ ਦੀ ਕਿੱਲਤ ਸੀ, ਹਰ ਸਾਲ ਹੀ ਰਹਿੰਦੀ ਹੈ ਕਿਉਂਕਿ ਪਾਣੀ ਦੀ ਵਿਵਸਥਾ ਕੋਈ ਪ੍ਰੋਪਰ ਨਹੀਂ ਹੈਗੀ। ਅੱਜ ਤੋਂ ਇਹ ਸਾਰਾ ਦਿਨ ਲਗਭਗ 4 ਮਹੀਨੇ ਜੀ, 4 ਮਹੀਨੇ ਇਹ ਸੇਵਾ ਚੱਲੂਗੀ। ਸਾਡੀ ਸਾਰੀਆਂ ਸੰਗਤਾਂ ਨੂੰ, ਦਾਨੀ ਸੱਜਣਾਂ ਨੂੰ ਅਪੀਲ ਹੈ ਕਿ ਆਪਣੇ ਦਸਵੰਧ ਦੇ ਵਿੱਚੋਂ ਸੇਵਾ ਕੱਢ ਕੇ ਇਸ ਪਾਣੀ ਦੇ ਮਹਾਨ ਜੱਗ ਦੇ ਵਿੱਚ ਆਪਣੀਆਂ ਹਿੱਸਾ ਪਾਓ ਅਤੇ ਸੰਗਤਾਂ ਜੋ ਦੂਰ ਦੁਰਾਡਿਓਂ ਧੁੱਪਾਂ ਦੇ ਵਿੱਚ ਮਾਈਆਂ, ਭੈਣ ਭਰਾ, ਬੱਚੇ ਸਕੂਲਾਂ ਚੋਂ ਪੜ੍ਹ ਕੇ ਆਉਂਦੇ ਨੇ, ਉਹਨਾਂ ਨੂੰ ਪਾਣੀ ਦੀ ਸੇਵਾ ਨਿਰੰਤਰ ਕੀਤੀ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।
ਗੁਰਬਾਣੀ ਦਾ ਫਰਮਾਨ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਅੱਜ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ, ਜੋ ਕਿ ਹਰ ਸਾਲ ਹਰ ਸਮੇਂ ਜਦੋਂ ਗਰਮੀ ਦਾ ਸੀਜ਼ਨ ਆਉਂਦਾ ਹੈ, ਉਦੋਂ ਪਾਣੀ ਦੀ ਸੇਵਾ ਵੱਡੀ ਪੱਧਰ ਤੇ ਕੀਤੀ ਜਾਂਦੀ ਹੈ ਜਿੱਥੇ ਜਿੱਥੇ ਜਨਤਕ ਥਾਵਾਂ ਨੇ। ਤਾਂ ਇੱਥੇ ਅੱਜ ਬੱਸ ਸਟੈਂਡ ਦੇ ਵਿੱਚ ਵੀ ਸ਼ੁਰੂਆਤ ਕੀਤੀ ਹੈ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵੀ ਸ਼ਹੀਦੀ ਦਿਹਾੜਾ ਆਉਣ ਵਾਲਾ ਹੈ। ਉਸ ਦੇ ਸੰਬੰਧ ਦੇ ਵਿੱਚ ਵੀ ਜਿੰਨਾ ਚਿਰ ਗਰਮੀ ਸ਼ੁਰੂ ਹੁੰਦੀ ਹੈ, ਓਨਾ ਚਿਰ ਇਹ ਜਿਹੜੇ ਪਾਣੀ ਦੀ ਸੇਵਾ ਚੱਲਦੀ ਰਹਿੰਦੀ ਹੈ। ਮਾਤਾ ਗੁਜਰੀ ਜੀ ਭਲਾਈ ਕੇਂਦਰ ਇਕੱਲਾ ਪਾਣੀ ਦੀ ਸੇਵਾ ਨਹੀਂ, ਗਰੀਬ ਧੀਆਂ ਦੇ ਵਿਆਹ ਕਰਨੇ, ਲੋੜਵੰਦਾਂ ਦੀ ਮਦਦ ਕਰਨੀ, ਜਿਵੇਂ ਗਰੀਬ ਪਰਿਵਾਰਾਂ ਦੇ ਵਿਧਵਾ ਔਰਤਾਂ ਨੂੰ ਜੋ ਕੋਈ ਸਹਾਰਾ ਨਹੀਂ ਹੈਗਾ, ਉਹਨਾਂ ਨੂੰ ਰਾਸ਼ਨ ਦੇਣਾ, ਗਰੀਬ ਘਰਾਂ ਦੇ ਘਰ ਮਕਾਨ ਪਾਉਣੇ, ਲੋੜਵੰਦਾਂ ਜਿਵੇਂ ਕੋਈ ਸੜਕ ਹਾਦਸਾ ਹੋ ਜੇ ਉੱਥੇ ਸੇਵਾ ਕਰਨੀ, ਇੱਕ ਬਹੁਤ ਵੱਡੀ ਸੰਸਥਾ ਹੈ। ਬਹੁਤ ਸੇਵਾਦਾਰ ਤੇ ਸਾਡੇ ਮਾਸਟਰ ਜੀ ਸਤਿਕਾਰਯੋਗ, ਸਾਡੇ ਸਤਿਕਾਰਯੋਗ ਨੱਥਾ ਸਿੰਘ ਜੀ, ਹੋਰ ਸਾਡੇ ਸਾਰੇ ਜਿੰਨੇ ਸਿਪਾਹੀ ਨੇ, ਇਹ ਸਾਰੇ ਸਤਿਕਾਰਯੋਗ ਨੇ। ਬਹੁਤ ਸਾਰੇ ਸਾਡੇ ਨਾਲ ਬੁੱਧੀਜੀਵੀ ਜੁੜੇ ਹੋਏ ਨੇ। ਅਸੀਂ ਵੀ ਇੱਕ ਐਜ ਏ ਸੇਵਾਦਾਰ ਇਹਦੇ ਵਿੱਚ ਭਰਤੀ ਹਾਂ। ਮੈਂ ਤੁਹਾਡਾ ਆਪਣਾ ਗੁਰਮੁਖ ਵੈਦ ਅਪੀਲ ਕਰਦਾ ਸਾਰਿਆਂ ਨੂੰ ਵੀ ਇਸ ਸੰਸਥਾ ਨੂੰ ਵੱਧ ਤੋਂ ਵੱਧ ਦਾਨ ਦਿਓ। ਇਹ ਲੋੜਵੰਦਾਂ ਦੀ ਸੇਵਾ ਕਰਦੇ ਨੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਪੰਜਾਬੀ ਹੋ, ਪੰਜਾਬ ਨੂੰ ਕੁਛ ਨਹੀਂ ਲੱਗਦਾ। ਪੰਜਾਬੀ ਸਾਡਾ ਬਹੁਤ ਵੱਡੇ ਦਿਲ ਵਾਲੇ ਨੇ, ਸਾਡੇ ਸਿੱਖ ਬਹੁਤ ਵੱਡੇ ਦਿਲ ਵਾਲੇ ਨੇ। ਜਿੱਥੇ ਵੀ ਬੈਠੇ ਹੋ, ਮਾਤਾ ਗੁਜਰੀ ਜੀ ਭਲਾਈ ਕੇਂਦਰ ਨੂੰ ਤੁਸੀਂ ਵੱਧ ਤੋਂ ਵੱਧ ਇਸ ਕੇਂਦਰ ਨੂੰ ਦਾਨ ਦੇਣਾ ਜੀ।
ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜਿੱਥੇ ਹੋਰ ਅਨੇਕਾਂ ਸਮਾਜ ਭਲਾਈ ਕਾਰਜ ਕੀਤੇ ਜਾਂਦੇ ਨੇ, 250 ਪਰਿਵਾਰਾਂ ਦੀ ਸੰਭਾਲ ਕੀਤੀ ਜਾ ਰਹੀ ਹੈ, ਉੱਥੇ ਹੀ ਗਰਮੀਆਂ ਦੇ ਵਿੱਚ ਪਾਣੀ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਦੋ ਰਕਸ਼ੇ ਚੱਲ ਰਹੇ ਨੇ, 12-13 ਟੈਂਕੀਆਂ ਰੱਖ ਕੇ ਸੇਵਾ ਕੀਤੀ ਜਾ ਰਹੀ ਹੈ। ਅੱਜ ਬੱਸ ਸਟੈਂਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਪਾਣੀ ਦਾ ਪਿਆਓ ਸ਼ੁਰੂ ਕੀਤਾ ਜਾ ਰਿਹਾ ਹੈ, ਜਿੱਥੇ ਇੱਕ ਮੁਲਾਜ਼ਮ ਬੈਠੇਗਾ, ਗਲਾਸਾਂ ਦੇ ਧੋਣ ਦੀ ਸੇਵਾ ਕਰੇਗਾ, ਪਾਣੀ ਪਿਆਏਗਾ ਤਾਂ ਜੋ ਪਾਣੀ ਬਰਬਾਦ ਨਾ ਹੋਵੇ। ਸੋ ਇਹ ਸੇਵਾ ਲਗਭਗ ਅਕਤੂਬਰ ਤੱਕ ਚੱਲਣੀ ਹੈ।
ਸੋ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਜਿਸ ਨੇ ਵੀ ਕਿਸੇ ਇੱਕ ਦਿਨ ਦੀ ਜਾਂ 2 ਦਿਨ ਦੀ ਸੇਵਾ ਲੈਣੀ ਹੋਵੇ, ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਜਾਂ ਆਪਣੇ ਬੱਚਿਆਂ ਦੇ ਕਿਸੇ ਖੁਸ਼ੀ ਦੇ ਮੌਕੇ, ਉਹ ਪਾਣੀ ਦੀ ਮਹਾਨ ਸੇਵਾ ਕਰ ਸਕਦਾ।